ਲੈ ਵੀ ਸਵੇਰ ਦੇ 6 ਵੱਜ ਗਏ ਆ ਤੇ ਠੰਡ ਵਾਹਵਾ ਸੀਗੀ ਰਾਤ, ਜਾਣੀ ਕਿ ਆਹ ਜੈਕਟ ਜੂਕਟ ਜੀ ਪਾਈ ਰੱਖੀ ਆ, ਸਲੀਪਿੰਗ ਬੈਗ ਸਾਰਾ ਕੁਝ ਵਿੱਚ ਹੀ ਸੀ ਕੰਮ ਆ। ਇੱਕ ਦੋ ਬੰਦਿਆਂ ਨੇ ਤਾਂ ਸਲੀਪਿੰਗ ਬੈਗ ਹੀ ਪਾੜ ਤੇ ਲੱਤਾਂ ਮਾਰ ਮਾਰ ਕੇ। ਇੱਕ ਬੰਦਾ ਆ ਪਿਆ ਤੇ ਇੱਧਰ ਜਿਹੜਾ ਵੱਡਾ ਸਾਰਾ ਢੇਰ ਪਿਆ ਆ, ਨਹੀਂ ਭਾਊ ਪਿਆ ਸੱਚੇ ਤਾਂ। ਭਾਊ, ਕਿਵੇਂ ਰਿਹਾ ਫਿਰ ਰਾਤ, ਨੀਂਦ ਆਈ? ਸਹੀ ਦੱਸੀਂ।
ਆਈ।
ਹੈਂ, ਘਰਾੜੇ ਤਾਂ ਮਾਰੀ ਜਾਂਦੇ, ਆਈ ਸੀ।
ਖੁੱਲਾ ਬੈਗ ਚਲੋ
ਠੰਡ ਤੇ ਲੱਗੀ ਯਾਰ, ਠੀਕ ਰਿਹਾ ਟੈਂਟ ਆਪਣਾ, ਚੰਗਾ ਹੈ। ਚਲੋ ਸ਼ੈਫ ਸਾਹਿਬ, ਚਾਹ ਦਾ ਫਿਰ ਚੱਲ ਗਏ। ਲਖਵੀਰ ਹੈਗਾ? ਸੌਂ ਗਿਆ ਜੀ? ਠੀਕ ਹੈ।
ਇੱਧਰ।
ਲੈ ਵੀ ਭਾਊ ਨੇ ਚਾਹ ਬਣਾਤੀ ਹੈ, ਵੇਹਣੇ ਆ ਸਵਾਦ ਆ, ਨਹੀਂ ਸਵਾਦ ਆ।
ਜੇ ਦਾ ਕੰਮ ਚੱਲ ਗਿਆ ਤਾਂ ਠੀਕ ਆ। 500 ਬੰਦਿਆਂ ਚੋਂ 400 ਕੋਕਰੀ ਦੇ ਹੀ ਹੋਣੇ ਆ।
ਹੁਣ ਪਿੰਨੀ ਇੱਕ ਵੱਧ ਗਈ ਆ, ਇਹਦਾ ਪੈਣਾ ਰੌਲਾ।
400 ਬੰਦੇ ਦੋ ਹੀ ਹੋਣੇ ਆ।
ਨਾਲ ਇੱਕ ਬਦਾਮ।
ਇੱਕ ਬਦਾਮ ਵੀ ਪਿਆ, ਇਹ ਪਤਾ ਨਹੀਂ ਕਿਹਦੇ ਹਿੱਸੇ ਆਊ, ਜਿਹੜਾ ਪਹਿਲਾਂ ਖਾਊਗਾ ਉਹ ਖਾ ਲੂਗਾ। ਆ ਟੈਂਟ ਖੋਲਤਾ ਬਹੁਤ ਐ ਚੜਾਤਾ ਦੇਣੀ ਕਹਿੰਦੇ ਹੁਣ।
ਠੰਡ ਲੱਗਣ ਲੱਗ ਗਈ ਆ।
ਠੰਡ ਲੱਗਦੀ ਤੈਨੂੰ?
ਮੈਂ ਕਿਹਾ ਇਹਨੂੰ ਬਣਾਉ
ਲੈ ਭਾਊ ਨੇ ਚਾਹ ਧਰਤੀ ਐ, ਟੈਂਟ ਦੇ ਵਿੱਚ ਹੀ ਸਾਰਾ ਕੁਝ ਚੱਲੀ ਜਾਂਦਾ ਕੰਮ, ਬਾਹਰ ਠੰਡ ਵਾਹਵਾ ਹੈ। ਇੱਧਰ ਅਸੀਂ ਉਡੀਕੀ ਜਾਂਦੇ ਆ ਤੇ ਆਹ ਮੁੰਡਾ ਵੀ ਕਹਿੰਦੇ ਉੱਠ ਖੜਿਆ, ਉੱਠ ਖੜਿਆ ਕਹਿੰਦੇ।
ਉੱਠਣ ਦੀ ਕੋਸ਼ਿਸ਼ ਕਰ ਰਿਹਾ ਜੀ।
ਪੈ ਜਾ ਕਾਕੇ, ਪੈ ਜਾ, ਸੌਂ ਜਾ।
ਪਰ ਨੂੰ ਮਾੜਾ ਕਾ।
ਲੈ ਵੀ ਮੈਂ ਇੱਧਰ ਮਾੜਾ ਜਿਹਾ ਬੂਟ ਬਾਟ ਸੈੱਟ ਕਰਦਾ ਸੀ ਤੇ ਬੰਦੇ ਆਪਣੇ ਚੱਲੇ ਮਾਰਨਿੰਗ ਵਾਕ ਕਰਨ। ਆ ਟੱਪ ਕੇ ਗਏ, ਉਹ ਦੂਜੇ ਪਾਸੇ ਖੜੇ ਆ ਸਿੱਧਾ। ਆਉਣਾ ਆਉਣਾ, ਆ ਗਿਆ। ਚੱਲਦੇ ਵਿੱਚ ਦੀ ਆਪਾਂ।
ਤੁਸੀਂ ਮੈਨੂੰ ਓਵਰ ਰਿਲੈਕਸ ਚੱਪਲ
ਆਜੋ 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 ਆਜੋ।
ਮੈਂ ਕਿਹਾ ਇਹ ਬੂਟ ਪਾ ਲਓ।
ਚੱਲ ਬਈ ਮੂਹਰੇ ਯਾਰ, ਆ ਜਾ। ਦੱਸ ਰਾਹ ਮਾੜਾ ਕਿੱਧਰ ਲੰਘਣਾ ਹੈ। ਉਹ ਭਾਊ ਸਾਹਿਬ ਤੋਂ ਮੂਹਰੇ ਜਾ ਵੜਿਆ ਤੇ ਹੁਣ ਉੱਥੇ ਕੋਈ ਲੱਭਦਾ ਨਹੀਂ ਉਹਨੂੰ, ਗੈਪ ਜ਼ਿਆਦੇ ਆ, ਹੁਣ ਪੱਥਰ ਭਾਲਦਾ ਫਿਰਦਾ।
ਕੋਚ ਸਾਹਿਬ, ਕੋਚ ਸਾਹਿਬ ਆਪ ਮੂਹਰੇ ਹੋਏ ਨੇ।
ਉਹ ਤੂੰ ਬਹਿ ਜਾ ਇਹਦੇ ਉੱਤੇ ਪੈਰ ਰੱਖ ਕੇ, ਅਸੀਂ ਤੇ ਲੰਘ ਜੀਏ।
ਖੜ ਜਾ, ਮੈਂ ਆਉਣਾ ਯਾਰ। ਫੈਮਿਲੀ ਮੁੜ ਗਏ।
ਆ ਸਾਡੇ ਨਾਲ ਹੀ ਆ ਗਿਆ, ਆੜੀ ਬਣ ਕੇ ਬੈਠ ਗਿਆ ਲਖਵੀਰ ਦਾ।
ਸਾਨੂੰ ਨਦੀ ਪਾਰ ਕਰਾਉਣ ਵਾਲਾ ਬੰਦਾ ਹੈ।
ਆ ਫੋਕ ਲੈ ਲਾ।
ਭਾਊ ਆ ਚਮਚੇ ਨਾਲ ਅੰਡੇ ਜੇ ਮਿਕਸ ਕਰੀ ਜਾਂਦੇ ਸੀ,
ਆ ਫੋਕ ਲੈ ਲਾ।
ਨਹੀਂ, ਆਦਾ ਮੋਬਾਈਲ ਮੈਂ ਵੀ ਵੀਡੀਓ ਬਣਾ ਲਾਂ ਸਾਂਭ ਦੇ।
ਚਮਚਾ ਸੱਟਤਾ ਵਿੱਚੋਂ ਹੀ। ਇਹ ਦਾ ਘਬਰਾਓ ਨਾ ਦਾ, ਜਦੋਂ ਬਣ ਗਿਆ ਚਮਚਾ, ਜਿਹਦੇ ਮੂੰਹ 'ਚ ਆ ਗਿਆ ਉਹਦਾ ਹੀ ਆ। ਠੀਕ ਆ ਬਾਊ। ਇਹ ਚਮਚਾ ਤੁਹਾਡਾ ਸੀ ਬਾਊ, ਫੁੱਲਾਂ ਵਾਲਾ। ਇਹ ਫੁੱਲਾਂ ਵਾਲਾ ਨਹੀਂ ਗਏ ਸੋਨੇ
ਨਹੀਂ, ਇਹ
ਮੰਨ ਗਿਆ ਓਏ, ਆਉਣ ਸਾਰ ਮੰਨ ਗਿਆ।
ਆਹ ਸੋਨੇ ਕਾ।
ਮੇਰੇ ਵਾਲਾ ਤੇ ਉਹ ਵੀ ਮੈਂ ਰੱਖ ਲਿਆ।
ਤੜਕੇ ਦਾ ਤੈਨੂੰ ਹੱਥ ਹੀ ਲਾਉਣ ਦਿੰਦੇ, ਕਹਿੰਦੇ ਫੁੱਲਾਂ ਵਾਲਾ ਚਮਚਾ ਸਾਡਾ ਹੈ। ਲੈ ਵੀ ਭਾਊ, ਆਂਡੇ ਦੇ ਭਾਊ ਥੱਲੇ ਲੱਗ ਲੁੱਗ ਕੇ ਸਾਰੇ।
ਹਾਂ ਨਾ, ਬੜੀ ਗਰਮ ਆ।
ਉਹ ਲਾ ਤਾਂ ਦੇ ਕੱਲੇ ਬ੍ਰੈਡ ਜੇ ਦੇਦਾ ਬਾਬਾ। ਆ ਕੋ ਸਿੱਟੀ ਜਾਂਦਾ ਓਏ, ਇੱਧਰ ਪਾ ਦੇ ਪਲੇਟ ਚ, ਆਂਡਾ ਹੀ ਆ।
ਆਇਆ ਹੈ ਕਰ।
ਹੁਣ।
ਬਾਊ, ਕੀ ਬਣ ਰਿਹਾ ਅਸਲ ਸਹੀ ਦੱਸੀ ਮੈਨੂੰ, ਪਤਾ ਇਹਦਾ ਨਾਂ ਕੀ ਹੈ?
Bread toast, bread omelette toast.
Bread toast, Bread omelette ਤੇ ਟੋਸਟ ਫ੍ਰੈਂਚ।
ਆ ਵੀ ਬਣਾ ਦੀ ਵੀਡੀਓ ਚ।
ਫ੍ਰੈਂਚ।
कहीं नहीं, यहाँ पर ही होली खेलने।
हैं? होली खेलोगे? किसके साथ?
खेल लेंगे, बहुत है आदमी।
हाँ, अच्छा बहुत है, ਠੀਕ ਹੈ, ਖੇਲੋ ਖੇਲੋ ਖੇਲੋ। ਲੈ ਵੀ ਮੁੰਡਿਆਂ ਨੇ ਸਮਾਨ ਸਮੂਨ ਸਾਰਾ ਬੰਨ ਲਿਆ। ਬੰਨ ਬਣਾਈ ਤੇ ਵਾਹਵਾ ਟਾਈਮ ਲੱਗ ਜਾਂਦਾ, ਘੰਟਾ ਹੀ ਲੱਗ ਜਾਂਦਾ ਸਮਝ ਲਓ। ਇਹ ਕੰਮ ਥੋੜਾ ਜਿਹਾ ਔਖਾ ਹੈ ਕੰਮ, ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਚੱਲਦੇ ਆਂ। ਤੇ ਮੇਨ ਕੰਮ ਆ ਥੋੜ੍ਹੀ ਜਿਹੀ ਚੜ੍ਹਾਈ ਚੜ੍ਹਨੀ ਦਿਖਾਉਣਾ ਤੁਹਾਨੂੰ, ਥੋੜ੍ਹੀ ਔਖਾ ਕੰਮ, ਬਾਹਲੀ ਸਿੱਧੀ ਜਿਹੀ ਚੜ੍ਹਾਈ ਹੈ। ਵਾਹਿਗੁਰੂ ਤੇਰਾ ਹੀ ਆਸਰਾ, ਜਿਵੇਂ ਆਏ ਸਹੀ ਸਲਾਮਤ ਪਹੁੰਚ ਗਏ। ਉਹ ਚੜ੍ਹਾਈ ਆ ਥੋੜ੍ਹੀ ਜਿਹੀ ਸਾਹਮਣੇ ਤੇ ਲਖਵੀਰ ਸਿੰਘ ਡਰੀ ਜਾਂਦਾ, ਕਿੰਦਾ ਉਹਦੇ ਮਗਰ ਮਗਰ ਚੱਲਿਆ ਵੀ ਜੇ ਉਹਦਾ ਮੋਟਰਸਾਈਕਲ ਖੜ ਗਿਆ ਤੇ ਮੈਂ ਧੱਕਾ ਲਾਊਂਗਾ ਤੇ ਉਹਨੇ ਚੜ੍ਹ ਜਾਣਾ ਤੇ ਉਹਨੂੰ ਸਾਹ ਚੜ੍ਹ ਜਾਣਾ। ਹੇ ਹੇ ਹੇ, ਇਹ ਜੇ ਰੋਕ ਲਿਆ ਤਾਂ ਬਹੁਤ ਮੁਸ਼ਕਲ ਆ। ਰੋਕ ਗਿਆ ਹੀ ਉਹ ਤੋਂ ਮੋਟਰਸਾਈਕਲ, ਰੁਕ ਗਿਆ, ਰੁਕ ਗਿਆ, ਲੱਗ ਜੂਗਾ ਸਿਰੇ, ਲੱਗਦਾ ਲੱਗ ਗਿਆ ਸਿਰੇ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਲੈ ਵੀ ਮੁੰਡਿਓ, ਆਹ ਚੜ੍ਹਾਈ ਚੜ੍ਹਨਾ ਵੀ ਇੱਕ ਚੈਲੰਜ ਹੀ ਆ। ਇਹ ਜਾਊ ਮੁੰਡਾ ਕਹਿੰਦੇ ਕੇਰਾਂ ਦਾ ਸ਼ੌਕ ਦਾ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਨਹੀਂ ਲਈਦੇ ਵੀਰੇ, ਨਹੀਂ ਲਈਦੇ ਚੋਬਰ ਮੁੰਡਾ ਗੱਭਰੂ ਚੜ੍ਹ ਗਿਆ। ਚੱਲ ਵੱਡਾ ਕੰਮ ਹੋ ਗਿਆ। ਜਾਂਦੀ ਵਾਰ ਦਾ ਝਾਕਾ, ਕਿਤੇ ਫੇਰ ਆਵਾਂਗੇ ਖੁੱਲੇ ਟਾਈਮ 'ਚ। ਵਧੀਆ ਜਗ੍ਹਾ ਵੈਸੇ, ਸੋਹਣੀ ਜਗ੍ਹਾ ਹੈ। ਆਉਣਾ ਲੰਘ ਚੱਲੋ। ਆ ਭਾਊ ਲੰਘ ਗਿਆ। ਹੋਰ ਸੋਹਣਾ ਮੌਸਮ ਹੈ, ਠੰਡਾ ਠੰਡਾ ਹੈ, ਨਜ਼ਾਰਾ ਜਿਹਾ ਆਉਂਦਾ ਮੋਟਰਸਾਈਕਲ ਚਲਾਉਣ ਦਾ, ਹਨਾ ਭਾਊ? ਏ ਤੁਹਾਡੇ ਦੋਵਾਂ ਤੋਂ ਕੋਈ ਬਣੀ ਜਾਂਦੀ ਵੀਡੀਓ, ਮੇਰੀ ਤਾਂ ਆਪਦੀ ਨਹੀਂ ਬਣਦੀ ਪਈ ਵਿੱਚ। ਟੈ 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 ਮਿਊਜ਼ਿਕ ਲਾ ਦੇਣਾ ਆਪਾਂ। ਕਿਸਾਨ ਮੋੜ ਮੁੜਦਾ ਪਤਾ ਨਹੀਂ ਲਖਵੀਰ ਭੱਜ ਕੇ ਆ ਗਿਆ ਮੂਹਰੇ। ਲੈ ਵੀ ਲਖਵੀਰ ਸਿਫਾਰਸ਼ ਨਾਲ ਲਖਵੀਰ ਨੇ ਕੈਮਰਾ ਔਨ ਕਰਾਇਆ ਵੀ ਮੇਰੀ ਵੀਡੀਓ ਨਹੀਂ ਬਣ ਰਹੀ। ਹੈਂ? ਤੂੰ ਨਹੀਂ ਨਹੀਂ ਬਣਾ ਦੇ ਯਾਰ, ਤੇਰੀ ਵੀਡੀਓ ਨਾ ਬਣਾਵਾਂਗੇ ਤਾਂ ਕਿਹਦੀ ਬਣਾਉਣੀ ਯਾਰ? ਤੂੰ ਤਾਂ ਮੇਨ ਸਪਾਂਸਰ ਆਪਣਾ ਹੈ, ਤੂੰ ਹੀ ਤਾਂ ਇੰਸਟਾ ਕੈਮਰਾ ਲੈ ਕੇ ਦੇਣਾ ਜੇ।
ਵਾਹਵਾ ਥੱਲੇ ਆ ਗਏ ਆਪਾਂ ਤੇ ਪਹਿਲੀ ਵਾਰੀ ਚਾਰੇ ਰਾਈਡਰ ਆਪਣੇ ਮੂਹਰੇ ਆਏ ਆ, ਨਹੀਂ ਤਾਂ ਦੋ ਪਿੱਛੇ ਹੀ ਹੁੰਦੇ ਆ। ਇੱਥੇ ਥੋੜਾ ਠੀਕ ਆ, ਠੰਡ ਜਿਹੀ ਵੀ ਘੱਟ ਗਈ, ਤਾਂ ਠੰਡ ਲੱਗਦੀ ਸੀ ਥੋੜੀ। ਇੱਥੇ ਕੰਮ ਸੈੱਟ ਆ। ਲੋਕਾਂ ਨੂੰ ਪੂਰਾ ਚਾਅ ਹੋਲੀ ਦਾ, ਲਿਬੜੇ ਪਏ ਆ। ਠੀਕ ਹੈ ਯਾਰ, ਇੰਜੋਏ ਕਰਦੇ ਬੰਦੇ ਪੂਰੇ। ਇਹ ਆਪਣੇ ਪਿੰਡਾਂ ਪੰਡਾਂ 'ਚ ਤਾਂ ਮਾਹੌਲ ਜਿਹਾ ਖਤਮ ਹੋ ਗਿਆ, ਇੱਧਰ ਹੈਗਾ ਹਜੇ। ਲੈ ਵੀ ਪੈਰਾਗਲਾਈਡਿੰਗ ਦਾ ਮੂਡ ਬਣ ਗਿਆ। ਬਾਈ ਕਿੰਦਾ ਸਿਉਂ ਤੇ ਆ ਬਾਈ ਪ੍ਰੇਮ, ਪ੍ਰੇਮ ਚੋਪੜਾ ਨਾਮ ਹੈ ਇਸਕਾ। ਇਹ ਦੋ ਬੰਦੇ ਤਾਂ ਮੰਨ ਗਏ, ਲਖਵੀਰ ਡਰ ਗਿਆ। 1.5 ਘੰਟੇ ਲੱਗੂ ਸਾਰਾ ਤੇ ਅਸੀਂ 1.5 ਘੰਟਾ ਮੈਂ ਤੇ ਭਾਊ ਇੱਥੇ ਬੈਠਾ। ਕੋਈ ਮੈਂ ਤਾਂ ਪਹਿਲਾਂ ਵੀ ਕੀਤੀ ਵੀ ਆ ਤੇ ਭਾਊ ਦਾ ਭਾਰ ਬਾਹਲਾ, ਭਾਊ ਨੂੰ ਜਵਾਬ ਦੇ ਦਾਂ ਨਹੀਂ ਬਾਈ ਤੈਨੂੰ ਸੌਰੀ।
ਚਾਬੀ ਕੱਢ ਲਈ ਬਾਈਕ ਦੀ।
ਚਲੋ ਵੀ ਜਵਾਨੋ ਕਰਕੇ ਆਓ। ਲੈ ਵੀ ਲਖਵੀਰ ਨੂੰ ਪੰਪ ਪੁੰਪ ਮਾਰ ਕੇ ਮਨਾ ਲਿਆ, ਇਹਦੇ ਪੈਸੇ ਦਵਾਤੇ ਆ ਤੇ ਹੁਣ ਬਾਅਦ ਚ ਇਹਨੂੰ ਅਸਲੀਅਤ ਦੱਸੀ ਆ ਵੀ ਡਰ ਬਹੁਤ ਲੱਗਦਾ ਆ। ਗੱਡੀ ਤੇ ਜਾਣਗੇ ਕੈਂਪਰ ਤੇ, 1.5 ਘੰਟੇ ਬਾਅਦ ਆਉਣਗੇ, ਫੇਰ ਪੁੱਛਾਂਗੇ ਇਹਨਾਂ ਨੂੰ। ਇਹ ਪੁੱਛਣਾ ਕਿ ਇਹਨਾਂ ਦੇ ਮੂੰਹ ਨਾਲ ਹੀ ਦੱਸ ਦੇਣਾ ਵੀ ਮੂੰਹ ਕਿਵੇਂ ਇਹਨਾਂ ਦੇ।
ਤੁਸੀਂ ਇੱਥੇ ਹੀ ਬੈਠੇ ਰਹਿਣਾ।
ਤੇ ਅਸੀਂ ਕੀ ਕਰਾਂਗੇ ਹੋਰ ਬੈਠੇ ਹੁਣ?
ਸਮਾਨ ਦਾ ਧਿਆਨ ਰੱਖ ਲਿਓ ਜੇ।
ਆਹ ਉਹ ਤਾਂ ਆਪ ਹੀ ਰੱਖ ਲੈਣਗੇ ਧਿਆਨ, ਉਹਨਾਂ ਦੇ ਟੈਨਸ਼ਨ ਨਾ ਲਓ ਸਾਡੇ ਹੁੰਦੇ ਆ। ਲੈ ਵੀ ਚੱਲੇ ਆ ਕਰੇ ਸੁੱਖੀ ਸੁੱਖੀ ਸਾਂਦੀ ਮੁੜਿਆ ਆਇਓ। ਬੀਰ ਬਿਲਿੰਗ ਦੇ ਵਿੱਚ ਤੇ ਆਪਣੇ ਬੰਦੇ ਤਾਂ ਗਏ ਆ ਪੈਰਾਗਲਾਈਡਿੰਗ ਕਰਨ। ਮੋਟਰਸਾਈਕਲ ਦੂਜੇ ਤਿੰਨੇ ਉੱਥੇ ਰੋਕ ਜਾਂਦੇ ਆ। ਇਹਦੇ ਤੇ ਕੋਈ ਸਮਾਨ ਸਮੂਨ ਹੈ ਨਹੀਂ ਸੀ ਲੈ ਜਾਂਦਾ ਆਪਾਂ। ਆਪਾਂ ਚੱਲੇ ਹੁਣ ਲੈਂਡਿੰਗ ਸਾਈਟ ਜਿੱਥੋਂ ਲੈਂਡ ਕਰਨਗੇ, ਦੇਖਾਂਗੇ ਉਹਨਾਂ ਦੇ ਮੂੰਹ ਕਿਵੇਂ ਆ, ਸਵਾਦ ਆਇਆ ਉਹਨਾਂ ਨੂੰ ਕਿ ਪੈਸੇ ਹੀ ਖਰਾਬ ਕੀਤੇ ਇਹਨਾਂ ਨੇ। ਇੱਥੇ ਕਿਤੇ ਨੇੜੇ ਹੀ ਆ ਥਾਂ, ਬਸ ਲੱਭਦੇ ਆ ਆਪਾਂ। ਪਹੁੰਚ ਗਏ ਆਪਾਂ ਪੈਰਾਗਲਾਈਡਿੰਗ ਵਾਲੀ ਸਾਈਟ ਤੇ। ਇੱਥੇ ਲੈਂਡਿੰਗ ਕਰਨਗੇ ਬੰਦੇ ਆਪਣੇ। ਅੱਜ ਟਾਈਮ ਲੱਗੂਗਾ ਉਹਨਾਂ ਨੂੰ, ਵੇਟ ਕਰਦੇ ਆ ਆਪਾਂ ਉਹਨਾਂ ਦੀ, ਪਰ ਸੋਹਣਾ ਮਾਹੌਲ ਹੈ। ਲੈ ਵੀ ਭਾਊ ਬਣਵਾਈ ਜਾਂਦਾ ਸ਼ੇਕ। ਹਾਂ ਸ਼ੇਕ, ਸ਼ੇਕ ਪੀ ਲੈਣੇ ਭਾਊ। ਆਹ ਵੀ ਏਰੀਆ ਬਹੁਤ ਸੋਹਣਾ ਯਾਰ, ਬਹੁਤ ਟੂਰਿਸਟ ਹੁਣ ਇੱਥੇ ਆਈ ਜਾਂਦੇ ਆ, ਪੰਜਾਬੀ ਬਹੁਤ ਆਪਣੇ ਇੱਥੇ। ਘੈਂਟ ਆ ਕੰਮ। ਉਹ ਪਰੇ ਹੋ ਜਾ ਹੇਠਾਂ ਨਾ ਜੀ। ਕਿਵੇਂ ਡਰ ਲੱਗਾ ਨਹੀਂ ਲੱਗਾ?
ਪਹਿਲਾਂ ਲੱਗਦਾ ਸੀ ਬਹੁਤ ਡਰ ਲੱਗੂਗਾ, ਮੈਂ ਲੱਤਾਂ ਕੰਬਦੀਆਂ ਸੀ,
ਫਿਰ ਬਾਅਦ ਚ ਆਨੰਦ ਆਇਆ ਪੂਰਾ, ਪੈਸੇ ਵਸੂਲ ਹੋ ਗਏ ਆਪਣੇ।
1% ਵੀ ਡਰ ਨਹੀਂ ਲੱਗਾ।
ਬਸ ਠੀਕ ਹੈ, ਦੁਬਾਰਾ ਕਰੇਂਗੇ ਕਿਤੇ ਕਿ ਨਹੀਂ? ਹਾਂ, ਇਹ ਤਾਂ ਸੋਹਣਾ ਮਾਹੌਲ ਸਾਰਾ ਹਨਾ, ਖਜਾਰ ਨਾਲੋਂ ਚੰਗਾ ਇੱਧਰ ਕੰਮ, ਮੈਂ ਵੇਖਿਆ ਉੱਧਰ ਹੀ।
ਇਹ ਬੈਸਟ ਹੈ ਇੱਥੋਂ ਦਾ।
ਬਿਲਕੁਲ ਬਿਲਕੁਲ। ਚੱਲੀਏ ਫਿਰ, ਚਲੋ। ਪੈ ਗਏ ਤੇ ਮੁੰਡੇ ਹੁਣ ਤੁਰ ਪਏ ਆ ਤੇ ਮੈਪ ਲਾ ਲਿਆ ਆਪਾਂ ਹੁਸ਼ਿਆਰਪੁਰ ਦਾ, ਤੇ ਹੁਸ਼ਿਆਰਪੁਰ ਜਾਣ ਤੇ ਲੱਗਣੇ ਆਪਾਂ ਨੂੰ 4.5 ਘੰਟੇ। 7, 7:15 ਵਜੇ ਆਪਾਂ ਹੁਸ਼ਿਆਰਪੁਰ ਪਹੁੰਚਾਂਗੇ ਜੇ ਕਿਤੇ ਨਾ ਖੜੇ ਤਾਂ। ਤੇ ਜੇ ਹੁਸ਼ਿਆਰਪੁਰ 7:30 ਪਹੁੰਚੇ, ਪਿੰਡ ਦਾ 11 ਵਜੇ ਪਹੁੰਚਾਂਗੇ। ਇੱਥੇ 2-3 ਘੰਟੇ ਖਰਾਬ ਹੋ ਗਏ, ਚਲੋ ਕੋਈ ਗੱਲ ਨਹੀਂ, ਇਹ ਵੀ ਕੰਮ ਜ਼ਰੂਰੀ ਸੀ, ਮੁੰਡਿਆਂ ਨੇ ਕਰ ਲਿਆ, ਇਹਨਾਂ ਦਾ ਚਾਅ ਲਹਿ ਗਿਆ। ਹੁਣ ਬਸ ਕੰਮ ਖਿੱਚਣਾ ਆਪਾਂ ਵੈਦਨਾਥ 8, ਪਾਲਮਪੁਰ 24 ਤੇ ਪਠਾਨਕੋਟ ਤਾਂ ਆਪਾਂ ਜਾਣਾ ਹੀ ਨਹੀਂ ਆ। ਗੋਲ ਜਿਹਾ ਮੋੜ ਆ ਗਿਆ ਤੇ ਮੁੰਡਿਆਂ ਨੇ ਚੁੱਪ ਚਪੀਤੇ ਸਿਆਣੇ ਬਣ ਕੇ ਬ੍ਰੇਕ ਲਾ ਲਏ। ਪਹਿਲਾਂ ਤਾਂ ਵਾਹਵਾ ਅੱਗ ਜੀ ਮਚਾਈ ਆਉਂਦੇ ਸੀਗੇ, ਹੁਣ ਟਿਕ ਗਏ ਆ, ਫੇਰ ਉਵੇਂ ਕਰਨਗੇ ਮੇਰੇ ਹਿਸਾਬ ਨਾਲ ਇਹ।
ਸ਼ਹਿਰ ਦੇ ਦੀ ਜਿਹੜੀ ਸੜਕ ਆ ਥੋੜੀ ਭੀੜੀ ਜੀ ਆ, ਦੋਨੇ ਪਾਸੇ ਲਾਈਟਾਂ ਲੱਗੀਆਂ, ਇੱਕ ਪਾਸੇ ਤਾਂ ਟ੍ਰੈਫਿਕ ਰੋਕਦੇ ਆ, ਫਿਰ ਦੂਜਾ ਪਾਸਾ ਚੱਲਦਾ, ਨਹੀਂ ਤਾਂ ਫਿਰ ਜਾਮ ਲੱਗ ਜਾਂਦਾ, ਇੱਥੇ ਕੰਮ ਚੱਲਦਾ ਨਹੀਂਗਾ। ਸਾਹਮਣੇ ਆ ਗਈਆਂ ਜਲੇਬੀਆਂ ਤੇ ਭਾਊ ਤੋਂ ਰਿਹਾ ਨਹੀਂ ਗਿਆ, ਆਂਦਾ ਬਾਈ ਜੀ ਜਲੇਬੀਆਂ ਤਾਂ ਖਾਣੀਆਂ ਹੀ ਖਾਣੀਆਂ। ਹੁਣ ਲਿਆਉਂਦਾ ਜਲੇਬੀਆਂ ਨਾਲ ਪਕੌੜੇ, ਖਾਂਦੇ ਆ ਤੇ ਫਿਰ ਅੱਗੇ ਚੱਲਦੇ ਆ। ਖਾ ਲਏ ਮੁੰਡੇ ਨੇ ਜਲੇਬੀਆਂ ਵੀ ਖਾ ਲਈਆਂ। ਇਹ ਸ਼ਹਿਰ ਦਾ ਨਾਂ ਹੈਗਾ ਪਪਰੋਲਾ, ਜ਼ਿਲ੍ਹਾ ਕਾਂਗੜਾ, ਤੇ ਹੁਸ਼ਿਆਰਪੁਰ ਹਜੇ ਵਾਹਵਾ ਦੂਰ ਹੈ ਤੇ ਸ਼ਾਰਟਕਟ ਕੋਈ ਪੁੱਛਦਾ ਫਿਰਦਾ ਭਾਊ, ਜੇ ਕੋਈ ਮਿਲ ਜੇ ਤਾਂ।
ਓਏ ਉਹ ਇਹਦੇ ਤੇ ਨਹੀਂ ਦਿਖਾਉਂਦਾ ਜਿਹੜਾ ਉਹ ਦੱਸੀ ਜਾਂਦਾ।
ਅੱਛਾ,
ਉਹ ਕਹਿੰਦਾ ਵੀ ਆਹ ਰਾਹ ਇੱਥੋਂ ਦਿਖਾਈ ਜਾਂਦਾ, ਜਿਹੜਾ ਆ ਇੱਥੋਂ ਮੋੜਨਾ।
ਪਾਲਮਪੁਰ ਆ ਗਏ ਆਪਾਂ। ਰਾਹ 'ਚ ਕਿਸੇ ਤੋਂ ਰਸਤਾ ਜਿਹਾ ਪੁੱਛਿਆ ਸੀਗਾ, ਉਹਨੇ ਦੱਸਿਆ ਸੀ ਫਲਾਨੇ ਥਾਂ ਤੋਂ ਆਏ ਆ, ਮੁੜ ਜਾਓ ਤੇ ਤੁਹਾਡਾ 20-25 ਕਿਲੋਮੀਟਰ ਦਾ ਫਰਕ ਪੈ ਜਾਊਗਾ, ਪਰ ਉਹ ਕੋਈ ਮੋੜ ਆਇਆ ਹੀ ਨਹੀਂ। ਫਿਰ ਆਪਾਂ ਪਾਲਮਪੁਰ ਹੀ ਆ ਗਏ ਹੁਣ। ਹਜੇ ਤਾਂ ਪਿੰਡ ਬਹੁਤ ਦੂਰ ਆ, ਟਾਈਮ ਹੋ ਗਿਆ 3:30 ਤੇ ਫਿਰਦੇ ਆਪਾਂ ਪਾਲਮਪੁਰ ਆ, 11-12 ਵੱਜਣਗੇ ਜਾਂਦਿਆਂ ਨੂੰ। ਤਾਂ ਕਹਿੰਦੇ ਮਾੜਾ ਜਿਹਾ ਇੱਕ ਬ੍ਰੇਕ ਲੈ ਲਈਏ, ਪਾਣੀ ਪੂਣੀ ਪੀ ਲਈਏ, ਕਾਇਮ ਹੋ ਕੇ ਫੇਰ ਤੁਰਦੇ। ਤੇ ਉਹ ਸਾਹਮਣੇ ਭਾਊ ਪਤਾ ਨਹੀਂ ਕੀ ਕਰਦਾ ਫਿਰਦਾ। ਲੈ ਬਈ ਕਹਿੰਦੇ ਪਹਿਲੀ ਸੁਰੰਗ ਜੀ ਟੱਕਰੀ ਇੱਧਰ, ਹੈਗੀ ਵੀ ਵਿੱਚੋਂ ਕੱਚੀ ਹੋਈ ਆ, ਜਮਾਂ ਹੀ ਕੱਚੀ ਆ ਬਾਈ। ਇਹ ਪਹਾੜ ਨੂੰ ਹਜੇ ਵੱਢ ਕੇ ਬਣਾਈ ਆ ਤੇ ਪਰ ਪਤਾ ਨਹੀਂ ਕਦੋਂ ਕਦੀ ਬਣੀ ਹੋਣੀ ਆ। ਖਤਰੇ ਵਾਲਾ ਕੰਮ ਹੀ ਆ, ਕੋਈ ਗੱਲ ਨਹੀਂ, ਲੰਘ ਗਏ ਆਪਾਂ ਤਾਂ। ਰੋਡ ਦਾ ਕੰਮ ਜੇ ਚੱਲੀ ਜਾਂਦਾ ਜਿਹੜਾ ਹੁਸ਼ਿਆਰਪੁਰ ਨੂੰ ਜਾਂਦਾ ਇੱਧਰੋਂ ਕਾਂਗੜੇ ਤੋਂ, ਕਦੇ ਕਦੇ ਟੋਟਾ ਤਾਂ ਚੰਗਾ ਮਿਲ ਜਾਂਦਾ, ਪਰ ਬਾਕੀ ਦਾ ਰੋਡ ਦਾ ਹਾਲ ਮੰਦਾ ਹੀ ਆ, ਮਿੱਟੀ ਘੱਟਾ ਬਹੁਤ ਹੈ, ਮੋਟਰਸਾਈਕਲ ਵੀ ਤੁਰਦਾ ਹੀ ਨਹੀਂ। ਚਿੰਤਪੁਰਨੀ ਰਹਿ ਗਿਆ 40 ਕਿਲੋਮੀਟਰ। ਹੁਣ ਇੱਕ ਥੋੜਾ ਚੰਗਾ ਰੋਡ ਮਿਲ ਗਿਆ, ਇੱਥੇ ਵਾਹਵਾ ਰੌਣਕ ਮੇਲਾ ਜਿਹਾ ਹੈਗਾ, ਖਿੱਚਦੇ ਆ ਵਾਟ ਹੁਣ। ਜੰਗਲ ਜਿਹਾ ਆ ਗਿਆ, ਬੜਾ ਠੰਡਾ ਜਿਹਾ ਮੌਸਮ ਵੀ ਆ ਗਿਆ, ਮਿੱਟੀ ਘੱਟਾ ਵੀ ਹੈ ਨਹੀਂ, ਸੋਹਣਾ ਲੱਗਦਾ ਕੰਮ। ਹੈ ਹੈ ਹੈ, ਵਾਹ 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 ਵਾਹ। ਦੇਹਰਾ ਰਹਿ ਗਿਆ 10 ਕਿਲੋਮੀਟਰ ਸਾਰਾ। ਉਹ ਪ੍ਰੇਮ ਤਾਂ ਅੱਗੇ ਜਾਂਦਾ ਪਿਆ ਏ। ਆਊ ਕਿੰਨਾ ਰਹਿ ਗਿਆ ਤੇਲ ਤੇਰਾ ਏ? ਮੇਰੇ ਤਾਂ 80 ਦੀ ਦਿਖਾਉਂਦਾ ਸੀ ਅਜੇ, ਵੈਸੇ 80 ਦੀ ਰੇਂਜ ਪਈ ਸੀਗੀ। ਮੈਂ ਕਿਹਾ ਚੱਲ ਕੋਈ ਨਾ ਪਵਾ ਹੀ ਲੈਨੇ ਆ। ਟੱਕਾਂ ਦਾ ਕੀ ਹਿਸਾਬ ਹੁੰਦਾ, ਰੇਂਜ ਦੱਸਿਆ ਕਰੋ ਯਾਰ।
ਟਾਈਮ 8 ਵੱਜ ਗਏ ਆ ਤੇ ਜਲੰਧਰ ਰਹਿ ਗਿਆ 19 ਕਿਲੋਮੀਟਰ। ਉਧਰੋਂ ਭੁੱਖ ਵੀ ਪੂਰੀ ਲੱਗੀ ਆ ਤੇ ਕਿੰਦਾ ਸਿਉਂ ਦੀ ਫਰਮਾਇਸ਼ ਹੈ ਭਾਈ ਅੱਜ ਇੱਕ ਜਲੰਧਰ 'ਚ ਬਾਹਲਾ ਮਸ਼ਹੂਰ ਕੋਈ ਢਾਬਾ, RK dhaba, ਵੀ ਉੱਥੇ ਹੀ ਰੋਟੀ ਖਾਣੀ ਆ। ਹੁਣ ਪਹਿਲਾਂ ਤਾਂ ਜਲੰਧਰ ਪਹੁੰਚਦੇ ਆ ਤੇ ਫਿਰ ਉਹ ਢਾਬਾ ਲੱਭਦੇ ਆ, ਫਿਰ ਵੇਖਦੇ ਆ ਢਾਬਾ ਲੱਭਦਾ ਵੀ ਆ ਕਿ ਕਿਤੋਂ ਹੋਰ ਹੀ ਨਾ ਖਾਣੀ ਪੈ ਜੇ, ਇਹ ਵੀ ਨਹੀਂ ਪਤਾ ਜੀ। ਜਲੰਧਰ ਤਾਂ ਆ ਗਏ ਆ ਤੇ ਬਸ ਹੁਣ RK dhaba ਲੱਭਦੇ ਆ। ਭੁੱਖ ਬਹੁਤ ਲੱਗੀ ਪਈ ਹੈ, ਬਹੁਤ ਜ਼ਿਆਦੇ। ਬਸ ਕਸਮ ਤਾਂ ਚੰਗਾ ਜਿਹਾ ਖਾਣ ਨੂੰ ਮਿਲ ਜੇ ਫੇਰ ਗੱਲ ਹੈ। ਸਾਡੇ ਨੂੰ RK ਢਾਬੇ ਦਾ ਐਡਰੈਸ ਪਤਾ, ਉਹ ਮੂਹਰੇ ਲੱਗਾ ਵਾ, ਪਰ ਉਹਦੇ ਕੋਈ ਇੰਟਰਕੌਮ ਹੀ ਨਹੀਂ ਲੱਗਾ ਗਾ। ਉਹ ਪਿੱਛੇ ਜੋ ਤੇਰੇ ਇਹ ਲੰਘ ਗਿਆ, ਸਾਨੂੰ ਰੈੱਡ ਲਾਈਟ ਹੋ ਗਈ, ਮਸਾਂ ਪਤੰਦਰ ਲੱਭਿਆ ਬਾਅਦ ਚ। ਹੁਣ ਉਹਨੂੰ ਆਖਿਆ ਵੀ ਮਾੜਾ ਜਿਹਾ ਸਾਡੇ ਨਾਲ ਨਾਲ ਚੱਲ ਭਰਾਵਾ, ਭੁੱਖ ਅੱਗੇ ਬਹੁਤ ਲੱਗੀ ਆ, ਇੰਨਾ ਟਾਈਮ ਹੈ ਨਹੀਂਗਾ, ਇੱਥੇ ਨਾ ਰੋਲੇ ਫਿਰਦੇ ਰਹੀਏ ਕਿਤੇ। ਹੁਣ ਉਹਨੇ ਰੇਸ ਘਟਾਈ ਆ ਮਾੜੀ ਜਿਹੀ ਆਪਦੀ। ਲੈ ਵੀ ਆ ਇਹਨਾਂ ਦੀ RK ਨਾ, RK ਢਾਬਿਆਂ ਦੀ ਸਪੈਸ਼ਲ ਥਾਲੀ ਹੈ। ਚੀਜ਼ਾਂ ਵਾਹਵਾ ਪਾ ਗਈਆਂ ਨੇ, ਇੰਨੇ ਤਾਂ ਖਾਧੀਆਂ ਨਹੀਂ ਜਾਣੀਆਂ ਭਾਊ ਯਾਰ। ਹੈ ਬਾ ਕੇ ਵੈਸ਼ਨੂੰ ਢਾਬਾ ਉਹ ਸਾਹਮਣੇ ਆ, ਰੋਟੀ ਪਾਣੀ ਖਾ ਲਿਆ, 9:30 ਹੋ ਗਏ ਆ। ਉਮੀਦ ਆ ਵੀ ਆਪਾਂ ਆਰਾਮ ਨਾਲ 1.5 ਘੰਟੇ ਪਿੰਡ ਪਹੁੰਚ ਜਾਂਗੇ, 11 ਕੁ ਵਜੇ ਨੂੰ। ਬਸ ਬੰਦੇ ਆਪਣੇ ਆ ਗਏ ਆ, ਤੁਰ ਗਏ ਹੁਣ ਆਪਾਂ। ਹੋਰ ਟ੍ਰੈਫਿਕ ਟਰੂਫਿਕ ਸੌਖਣਾ ਹੈ ਨਹੀਂ ਜਮਾਂ ਹੀ। ਵੈਸੇ ਤਾਂ ਟ੍ਰੈਫਿਕ ਦਾ ਕੋਈ ਫਰਕ ਵੀ ਨਹੀਂ ਆ, ਡਬਲ ਰੋਡ ਆ, ਕਿਹੜਾ ਕੋਈ ਕੁਛ ਆਉਣਾ, ਪਰ ਫਿਰ ਵੀ ਸ਼ਾਂਤੀ ਜੀ ਆ, ਠੰਡੀ ਜੀ ਹਵਾ ਹੈ, ਨਜ਼ਾਰਾ ਜਿਹਾ ਆਈ ਜਾਂਦਾ, ਨਜ਼ਾਰਾ ਆਉਂਦਾ ਭਾਊ ਨਜ਼ਾਰਾ ਫਿਰ। ਆਪਾਂ ਮੋਗੇ ਪਹੁੰਚ ਗਏ ਤੇ ਟਾਈਮ ਹੋ ਗਿਆ 10:45। ਮੋਗਾ ਵੀ ਤਕਰੀਬਨ ਸੌਂ ਹੀ ਗਿਆ ਸਾਰਾ, ਬਸ ਮਾੜਾ ਮੋਟੇ ਦੋ ਚਾਰ ਵਿਰਲੇ ਜਿਹੇ ਬੰਦੇ ਫਿਰਦੇ ਆ। ਬਸ 20 ਕੁ ਮਿੰਟ ਹੋਰ ਲੱਗਣਗੇ ਆਪਾਂ ਨੂੰ, ਵੱਧ ਤੋਂ ਵੱਧ 20 ਮਿੰਟਾਂ 'ਚ ਪਹੁੰਚ ਜਾਂਗੇ ਪਿੰਡ ਆਪਾਂ। ਡਗਰੂ ਫਾਟਕ ਤੇ ਆ ਗਏ ਤੇ ਸ਼ੁਕਰ ਆ ਫਾਟਕ ਆਪਾਂ ਨੂੰ ਖੁੱਲ੍ਹੇ ਹੀ ਮਿਲ ਗਏ ਆ। ਇਹ ਵੀ ਚੰਗੀ ਕਿਸਮਤ ਨਾਲ ਹੀ ਖੁੱਲ੍ਹੇ ਮਿਲਦੇ ਆ, ਨਹੀਂ ਤਾਂ 15-20 ਮਿੰਟ ਖਰਾਬ ਹੁੰਦੇ ਹੀ ਆ ਇੱਥੇ ਸਾਰਿਆਂ ਦੇ। ਲੈ, ਤਲਵੰਡੀ ਚੰਗਾ ਬਾਈ ਪ੍ਰੇਮ ਸਿੰਘ, ਮੈਂ ਤਾਂ ਕਹਿੰਦਾ ਤੂੰ ਰਹਿ ਪਾ ਤਲਵੰਡੀ, ਤੇਰੇ ਮੋਟਰਸਾਈਕਲ ਨੂੰ ਫਾਲਟ ਨਾ ਪੈ ਜੇ।
ਨਹੀਂ, ਉਹ ਮੈਂ ਹੀ ਪਤਾ ਨਹੀਂ ਹਿਚਕੀਆਂ ਜਿਹੀਆਂ ਲੈਣ ਲੱਗ ਪਿਆ ਸੀ।
ਤਾਂ ਹੀ ਤਾਂ ਆਖਿਆ ਤੂੰ ਜਾ ਕੇ ਵੀ ਪੈ ਹੀ ਜਾਣਾ, ਸਵੇਰੇ ਉੱਠ ਕੇ ਜਾ।
ਉਹ ਫਿਰ ਮੋੜ ਬੁਲਾ ਲਵਾਂਗੇ ਇਹਨੂੰ।
ਇਹਨੂੰ ਨਾ ਪੈਣ ਦੇਈਂ।
ਬੰਦ ਹੋਇਆ ਸੀ ਦੋ ਵਾਰੀ।
ਹਾਂ।
ਬੰਦ ਹੋਇਆ ਝਟਕਾ ਨਾ ਦਾ, ਜਦੋਂ ਹਿਚਕੀ ਜਿਹੀ ਲਾਉਂਦਾ ਨਾ, ਬੰਦ ਹੋ ਕੇ ਚੱਲ ਪੈਂਦਾ, ਬੰਦ ਪਟਾਕਾ ਜਿਹਾ ਮਾਰਦਾ।
ਉਹ ਤੂੰ ਤਾਂ ਆਇਆ ਨਾ, ਤੂੰ ਐਦੂਗਾ ਤੂੰ ਇਕੱਲੇ ਨੇ ਜਾਣਾ, ਮੁੜ ਕੇ ਕੋਈ ਡਿੱਕਾ ਪਿਆ ਹਨੇਰਾ ਹੈਗਾ। ਰਹਿਣ ਜਾਂ ਮੁੜ ਜੇ ਜਾਣਾ ਹੱਦੋਂ ਜ਼ਰੂਰੀ ਹੈ ਤਾਂ ਉਹਦਾ ਮੋਟਰਸਾਈਕਲ ਲੈ ਜੀ, ਜਾਂ ਇਹਦੀ ਗੱਡੀ ਲੈ ਜਾ, ਇਹਦੀ ਗੱਡੀ ਲੈ ਜੀ। ਹਾਂ, ਗੱਡੀ ਲੈ ਜਾ, ਜਾਂ ਰਹਿ ਪਾ। ਲੋ ਵੀ ਭਲਵਾਨੋ, ਆ ਗਿਆ ਆਪਣੇ ਪਿੰਡ ਵਾਲਾ ਟੋਲ ਪਲਾਜ਼ਾ ਤੇ ਟਾਈਮ ਹੋ ਗਿਆ ਰਾਤ ਦੇ 11:10 ਹੋ ਗਏ ਆ। ਅੱਜ ਆਉਣ ਜਾਣ ਆਪਣਾ ਚੱਲ ਗਿਆ ਮੋਟਰਸਾਈਕਲ 714 ਕਿਲੋਮੀਟਰ ਚੱਲ ਗਿਆ। ਪਿੰਡ ਵਿੱਚ ਤਾਂ ਕੀ ਜਾਣਾ ਹੈ, ਆਪਾਂ ਬਾਹਰੇ ਬਾਹਰੇ ਜਾਂਦੇ ਹੁੰਦੇ ਹਾਂ ਹਮੇਸ਼ਾ ਹੀ, ਸ਼ਾਰਟਕੱਟ ਆ ਨਾਲੇ ਤਾਂ।
ਇੱਧਰੋਂ 1 ਮਿੰਟ 'ਚ ਘਰੇ ਪਹੁੰਚ ਜਾਈਦਾ ਬਸ। ਚਲੋ ਵੀ ਹੁਣ ਆਪਾਂ ਟੂਰਾਂ ਵਾਲਾ ਕੰਮ ਥੋੜਾ ਟਾਇਰ ਸ਼ਾਇਦ ਹੁਣ ਬੰਦ ਹੋ ਜਾਊਗਾ, ਕਿਉਂਕਿ ਹੁਣ ਕੰਮ ਕੁੰਮ ਸ਼ੁਰੂ ਹੋ ਜਾਣਾ ਆਪਣਾ ਖੇਤ ਦਾ, ਕੰਮ ਧੰਦੇ ਕਰਦੇ ਥੋੜਾ ਚਿਰ, ਫਿਰ ਕਦੇ ਵੇਖਾਂਗੇ।